ਸਾਡੇ ਦਸੂਹਾ ਹਲਕੇ ਤੋਂ ਐਮਐਲਏ ਸਰਦਾਰ ਕਰਮਵੀਰ ਸਿੰਘ ਜੀ ਘੁੰਮਣ ਜੀ ਜਦੋਂ ਦੇ ਬਣੇ ਨੇ, ਸਾਡੇ ਦਸੂਹਾ ਸ਼ਹਿਰ ਨਗਰ ਕੌਂਸਲ 'ਚ ਲਗਭਗ ਤੇਰਾਂ ਤੋਂ ਚੌਦਾਂ ਕਰੋੜ ਦੇ ਟੈਂਡਰ ਹੋ ਚੁੱਕੇ ਨੇ। ਠੀਕ ਹੈ, ਆਈ ਲਵ ਦਸੂਹਾ ਲਿਖਣਾ, ਜਿੱਥੇ ਕੋ ਆਪਾਂ ਹਾਜੀਪੁਰ ਤੋਂ ਲਾਈਟਾਂ ਲੱਗੀਆਂ ਉਹਦੇ ਇੱਕ ਸਾਈਡ ਤੇ, ਹੁਣ ਅਸੀਂ ਉਹ ਚਾਹੁੰਦੇ ਉਹਦੇ ਨਾਲ ਇੱਕ ਫਲੈਗ ਵੀ ਆਪਾਂ ਪਾਸ ਕਰੀਏ ਤੇ ਤਾਂ ਜੋ ਸੁੰਦਰ ਲੱਗੇ ਸ਼ਹਿਰ ਦਸੂਹਾ, ਜਦੋਂ ਲੋਕ ਲੰਘਣ ਜੀਟੀ ਰੋਡ ਤੇ ਵਧੀਆ ਲੱਗੇ। ਇੱਕ ਉਹ ਆ ਜਿਹੜਾ ਆਪਣਾ ਵਿਜੇ ਮਾਰਕੀਟ ਵਾਲਾ ਚੌਂਕ ਆ, ਉੱਥੇ ਜਿਹੜੀ ਕੈਂਥਾਂ ਵਾਲੀ ਪੁਲੀ ਆ ਉਹਨੂੰ ਚੌੜੀ ਕਰਕੇ ਉੱਥੇ ਇੱਕ ਚੌਂਕ ਵਧੀਆ ਬਣਾਇਆ ਜਾਏ, ਜਿਹੜਾ ਕਿ ਜਦੋਂ ਬੰਦੇ ਬਾਹਰਲੇ ਪੁਲ ਤੇ ਚੜਨ ਜਾਂ ਪੁਲ ਤੋਂ ਉਤਰਨ ਉਹ ਚੌਂਕ ਵਧੀਆ ਲੱਗੇ, ਸੁੰਦਰ ਚੌਂਕ ਬਣਾਵਾਂਗੇ ਜੀ। ਤੇ ਸ਼ਹੀਦ ਹੋਏ ਸੀ ਨਈਅਰ ਸਾਹਿਬ, ਡਾਕਖਾਨੇ ਰੋਡ ਤੇ ਸੀ ਉਹਨਾਂ ਦਾ ਰਿਹਾਇਸ਼, ਤੇ ਉਹਨਾਂ ਨੇ ਸਾਡੇ ਅੱਗੇ ਹੁਕਮ ਕੀਤਾ ਸੀ ਸਾਨੂੰ ਕਿ ਸਾਡਾ ਉੱਥੇ ਕੋਈ ਨਾ ਕੋਈ ਸ਼ਹੀਦ ਦਾ ਨਾਂ ਤੇ, ਤੇ ਜੋ ਉਹਨਾਂ ਨੇ ਕਿਹਾ ਸੀ ਕਿ ਆਪਾਂ ਉਹਦਾ ਗੇਟ ਬਣਾਇਆ ਜਾਏ, ਗੇਟ ਉੱਥੇ ਜਗ੍ਹਾ ਨਹੀਂ ਸੀ ਬਣਦੀ, ਉਹਦੇ ਇੱਕ ਆਪਾਂ ਜਿੱਦਾਂ ਆਪਾਂ ਜੱਸਾ ਸਿੰਘ ਰਾਮਗੜ੍ਹੀਆ ਹਾਜੀਪੁਰ ਚੌਂਕ ਚ ਲਾਇਆ, ਉਦਾਂ ਦਾ ਆਪਾਂ ਬੋਰਡ ਇੱਕ ਉਹਦੇ ਟੈਂਡਰ ਹੋ ਗਏ ਨੇ, ਉਹ ਜਲਦੀ ਉਹਦੇ ਤੇ ਉਹ ਲੱਗ ਜਾਏਗਾ ਬੋਰਡ ਹਾਜੀਪੁਰ ਡਾਕਖਾਨੇ ਰੋਡ ਦੇ ਉੱਤੇ। ਆ ਜਿਹੜਾ ਹੁਣ ਦੋ ਕਰੋੜ ਛੱਬੀ ਲੱਖ ਦੇ ਟੈਂਡਰ ਖੁੱਲੇ ਨੇ ਜਾਂ ਇਸ ਤੋਂ ਬਾਅਦ ਇੱਕ ਕਰੋੜ ਚੌਂਤੀ ਲੱਖ ਦੇ ਟੈਂਡਰ ਖੁੱਲਣੇ ਨੇ, ਇਹਨਾਂ ਦੇ ਵਿੱਚ ਲਗਭਗ ਸ਼ਹਿਰ ਦੇ ਵਿੱਚ ਕੋਈ ਗਲੀ ਕੋਈ ਨਾਲੀ ਇਦਾਂ ਦੀ ਨਹੀਂ ਰਹਿਣੀ ਜਿਹੜੀ ਕਿ ਨਾ ਬਣੇਗੀ, ਸਾਰੇ ਬਣ ਕੇ ਨਵੀਆਂ ਤਿਆਰ ਹੋਣਗੀਆਂ ਸਾਰੇ, ਕੋਈ ਪ੍ਰੋਬਲਮ ਨਹੀਂ ਰਹੇਗੀ ਸ਼ਹਿਰ ਦੇ ਵਿੱਚ ਸੜਕਾਂ ਦੀ। ਪਾਰਕਾਂ ਸਾਰੀਆਂ ਵਾਰਡਾਂ 'ਚ ਆ, ਸਾਰੀਆਂ 'ਚ ਝੂਲੇ ਲੱਗ ਰਹੇ ਨੇ, ਓਪਨ ਜਿਮ ਲੱਗ ਰਹੇ ਨੇ। ਸਾਡੇ ਦਸੂਹਾ ਫਲਾਈਓਵਰ ਦੇ ਥੱਲੇ ਜਿੱਥੇ ਕੋਈ ਸੰਤਨ ਮਾਡਲ ਸਕੂਲ ਹੈ, ਉਹਦੇ ਥੱਲੇ ਇੱਕ ਬੈਡਮਿੰਟਨ ਦੀ ਗਰਾਊਂਡ ਬਣ ਕੇ ਤਿਆਰ ਹੋ ਰਹੀ ਹੈ, ਉਹਦੇ ਨਾਲ ਪਾਰਕ ਵੀ ਤਿਆਰ ਹੋਣੀ ਹੈ। ਲਗਭਗ ਸ਼ਹਿਰ ਦੇ ਵਿੱਚ ਸਾਰੇ ਪਾਸੇ ਡਿਵੈਲਪਮੈਂਟ ਚੱਲ ਰਹੀ ਹੈ।
ਸਭ ਤੋਂ ਪਹਿਲਾਂ ਸਾਡੇ ਇੱਥੇ ਪ੍ਰੋਬਲਮ ਸੀਗੀ ਲੇਡੀਜ਼ ਨੂੰ ਬਾਥਰੂਮ ਜਾਣ ਦੀ। ਸਾਡੇ ਐਮਐਲਏ ਸਾਹਿਬ ਨੇ ਸਭ ਤੋਂ ਪਹਿਲਾਂ ਇਹ ਬੀੜਾ ਉਠਾਇਆ ਕਿ ਇਹ ਜਿਹੜੀ ਮੁਸ਼ਕਲ ਆ ਇਹਨੂੰ ਦੂਰ ਕਰਨਾ। ਉਹਨਾਂ ਨੇ ਇੱਕ ਪਿੰਕ ਪੁਲ ਦੇ ਥੱਲੇ ਬੱਸ ਸਟੈਂਡ ਦੇ ਲਾਗੇ ਇੱਕ ਬਾਥਰੂਮ ਬਣਾਇਆ, ਸਿਰਫ ਓਨਲੀ ਫਾਰ ਲੇਡੀਜ਼। ਲੇਡੀਜ਼ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ। ਇਹ ਸਭ ਤੋਂ ਬਹੁਤ ਵੱਡੀ ਸਾਡੀ ਪਾਰਟੀ ਦੀ ਜਿਹੜੀ ਉਪਲਬਧੀ ਹੈ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਜਦੋਂ ਦੀ ਹੋਂਦ ਵਿੱਚ ਆਈ ਹੈ, ਸਾਡੇ ਦਸੂਹਾ ਹਲਕੇ ਤੋਂ ਐਮਐਲਏ ਸਰਦਾਰ ਕਰਮਵੀਰ ਸਿੰਘ ਜੀ ਘੁੰਮਣ ਜੀ ਜਦੋਂ ਦੇ ਬਣੇ ਨੇ, ਸਾਡੇ ਦਸੂਹਾ ਸ਼ਹਿਰ ਨਗਰ ਕੌਂਸਲ 'ਚ ਲਗਭਗ ਤੇਰਾਂ ਤੋਂ ਚੌਦਾਂ ਕਰੋੜ ਦੇ ਟੈਂਡਰ ਹੋ ਚੁੱਕੇ ਨੇ ਤੇ ਲਗਭਗ ਕੋਈ ਕਿਸੇ ਵਾਰਡ 'ਚ ਭੇਦਭਾਵ ਨਹੀਂ, ਪੰਦਰਾਂ ਦੇ ਪੰਦਰਾਂ ਵਾਰਡਾਂ 'ਚ ਰੂਟੀਨ ਵਾਈਜ਼ ਲਗਭਗ ਬਰਾਬਰ ਸਾਰੇ ਕੰਮ ਚੱਲ ਰਹੇ ਨੇ।
ਜੇਕਰ ਗੱਲ ਕਰੀਏ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨਵੇਂ ਪ੍ਰੋਜੈਕਟ ਸ਼ੁਰੂ ਕੀਤੇ ਗਏ ਉਹਨਾਂ ਬਾਰੇ ਜਾਣਕਾਰੀ।
ਮੈਂ ਤੁਹਾਡੇ ਧਿਆਨ 'ਚ ਲਿਆ ਦਾਂ, ਜਿਹੜੇ ਪਹਿਲੇ ਵੀ ਆਪਾਂ ਕੰਮ ਸ਼ੁਰੂ ਕੀਤੇ ਨੇ ਉਹਨਾਂ ਬਾਰੇ ਵੀ ਥੋੜੀ ਜਾਣਕਾਰੀ ਦੇਣੀ ਚਾਹੁੰਦਾ, ਜਿਸ ਦੇ ਵਿੱਚ ਜੇ ਆਪਾਂ ਗੱਲ ਕਰੀਏ ਚੌਦਾਂ ਵਾਰਡ ਆਪਣੇ ਮਰਾਸਗੜ੍ਹ, ਉਹਦੀ ਰੋਡ ਬੜੇ ਸਾਲਾਂ ਤੋਂ ਬੜੀ ਪ੍ਰੋਬਲਮ ਸੀ ਉੱਥੇ, ਉਹਦਾ ਹੱਲ ਜਿਹੜਾ ਉੱਥੋਂ ਬੋਰ ਦਾ ਸੀ, ਪਹਿਲੇ ਪਾਈਪ ਆਈ ਹੈ ਰੋਡ ਦੇ ਵਿੱਚ ਦੀ, ਫਿਰ ਉਹਦਾ ਸੜਕ ਦਾ ਵੀ ਟੈਂਡਰ ਲੱਗ ਚੁੱਕਾ ਚੌਵੀ ਲੱਖ ਦਾ, ਉਹ ਵੀ ਮੇਰੇ ਹਿਸਾਬ ਨਾਲ ਇੱਕ ਦੋ ਦਿਨਾਂ 'ਚ ਸ਼ੁਰੂ ਹੋ ਜਾਏਗਾ। ਉਸ ਤੋਂ ਬਾਅਦ ਨਿਹਾਲਪੁਰ ਵਾਲਾ ਸੀ, ਪਿੱਛੇ ਜੀ ਐਮਐਲਏ ਸਾਹਿਬ ਨੇ ਉਹਦਾ ਵੀ ਉਦਘਾਟਨ ਕੀਤਾ, ਉਹ ਵੀ ਪਰਸੋਂ ਦਾ ਕੰਮ ਸ਼ੁਰੂ ਹੋ ਗਿਆ, ਉਹ ਵੀ ਬਹੁਤ ਵੱਡੀ ਪ੍ਰੋਬਲਮ ਸੀ ਲੋਕਾਂ ਦੇ ਵਿੱਚ। ਇੱਕ ਆ ਦੋ ਵਾਰ 'ਚ ਸਾਡੇ ਪਾਰਕ ਦੀ ਸਮੱਸਿਆ ਸੀ ਬੜੇ ਚਿਰ ਤੋਂ, ਸਾਡੇ ਐਮਸੀ ਸਾਹਿਬ ਕਹਿੰਦੇ ਸੀ ਕਿ ਸਾਡੇ ਉੱਥੇ ਪਾਰਕ ਚਾਹੀਦੀ ਹੈ, ਉਹ ਵੀ ਚੌਵੀ ਲੱਖ ਰੁਪਈਆ ਲਗਭਗ ਪਾਰਕ ਦਾ ਵੀ ਟੈਂਡਰ ਹੋ ਚੁੱਕੇ, ਉਹ ਵੀ ਕੰਮ ਜਲਦੀ ਸ਼ੁਰੂ ਹੋ ਜਾਣਾ। ਇਦਾਂ ਲਗਭਗ ਸਾਰੇ ਦਸੂਹੇ ਦੇ ਵਿੱਚ ਪਾਰਕਾਂ ਦੇ ਕਈ, ਆਪਣੇ ਸ਼ਹਿਰ ਵਾਰਡ ਨੰਬਰ ਤੇਰਾਂ ਬਾਲਗੀ ਮਹੱਲਾ, ਉੱਥੇ ਪਾਰਕ ਆ, ਉਹਦੇ 'ਚ ਵੀ ਕੰਮ ਚੱਲ ਰਹੇ ਨੇ। ਉਹਦੇ ਵੀ ਹੋਰ ਪੰਜ ਲੱਖ ਰੁਪਈਆ ਉਹਦਾ ਟੈਂਡਰ ਹੋਇਆ, ਉਹਨੂੰ ਸੁੰਦਰ ਬਣਾਉਣ ਲਈ ਲਾਈਟਾਂ ਲੱਗਣਗੀਆਂ, ਉਹਦੇ ਜੋ ਸੁੰਦਰ ਬਣਾਉਣ ਲਈ ਚਾਹੀਦਾ ਉਹ ਚੀਜ਼ ਉੱਥੇ ਲੱਗੇਗੀ। ਲਗਭਗ ਸ਼ਹਿਰ ਦੇ ਵਿੱਚ ਸਾਰੇ ਚੀਜ਼ ਸਾਰੀਆਂ ਵਾਰਡਾਂ 'ਚ ਕੰਮ ਚੱਲ ਰਿਹਾ ਜੀ, ਜੰਗੀ ਪੱਧਰ ਤੇ ਚੱਲ ਰਿਹਾ ਜੀ।
ਸਰ, ਜਿਹੜਾ ਅੱਜ ਆਪਾਂ ਇੱਕ ਸ਼ਹੀਦ ਹੋਏ ਸੀਗੇ, ਉਹਨਾਂ ਦੇ ਨਾਮ ਦਾ ਵੀ ਕੋਈ ਪਹਿਚਾਣ ਚਿੰਨ੍ਹ ਲਗਾ ਰਹੇ ਨੇ?
ਇੱਕ ਸਾਡੇ ਸ਼ਹੀਦ ਹੋਏ ਸੀ ਨਈਅਰ ਸਾਹਿਬ, ਡਾਕਖਾਨੇ ਰੋਡ ਤੇ ਸੀ ਉਹਨਾਂ ਦਾ ਰਿਹਾਇਸ਼, ਤੇ ਉਹਨਾਂ ਨੇ ਸਾਡੇ ਅੱਗੇ ਹੁਕਮ ਕੀਤਾ ਸੀ ਸਾਨੂੰ ਕਿ ਸਾਡਾ ਉੱਥੇ ਕੋਈ ਨਾ ਕੋਈ ਸ਼ਹੀਦ ਦਾ ਨਾਂ ਤੇ ਤੇ ਜੋ ਉਹਨਾਂ ਨੇ ਕਿਹਾ ਸੀ ਕਿ ਆਪਾਂ ਉਹਦਾ ਗੇਟ ਬਣਾਇਆ ਜਾਏ, ਗੇਟ ਉੱਥੇ ਜਗ੍ਹਾ ਨਹੀਂ ਸੀ ਬਣਦੀ। ਉਹਦੇ ਇੱਕ ਆਪਾਂ ਜਿੱਦਾਂ ਆਪਾਂ ਜੱਸਾ ਸਿੰਘ ਰਾਮਗੜੀਆ ਹਾਜੀਪੁਰ ਚੌਂਕ ਚ ਲਾਇਆ, ਉਦਾਂ ਦਾ ਆਪਾਂ ਬੋਰਡ ਇੱਕ ਉਹਦੇ ਟੈਂਡਰ ਹੋ ਗਏ ਨੇ, ਉਹ ਜਲਦੀ ਉਹਦੇ ਤੇ ਉਹ ਲੱਗ ਜਾਏਗਾ ਬੋਰਡ ਹਾਜੀਪੁਰ ਡਾਕਖਾਨੇ ਰੋਡ ਦੇ ਉੱਤੇ।
ਹੋਰ ਜਿਹੜੇ ਅਲੱਗ-ਅਲੱਗ ਵਾਰਡਾਂ ਦੇ, ਧਰਮਪੁਰੇ ਵਾਰਡ ਦੇ, ਨਿਹਾਲਪੁਰ ਵਾਰਡ ਦੇ ਸੜਕਾਂ ਦਾ ਜੋ ਸਥਿਤੀ ਹੈਗੀ, ਉਹਦੇ ਕੀ ਜਾਣਕਾਰੀ?
ਮੈਂ ਇੱਕ ਵਾਰਡ ਤੋਂ ਲੈ ਕੇ ਤੁਹਾਨੂੰ ਪੰਦਰਾਂ ਵਾਰਡ ਤੱਕ ਹੀ ਦੱਸ ਸਕਦਾ ਕਿ ਇੰਨੀ ਕੁ ਹੈਗੀ ਕਿ ਕਿਹਦੇ ਮਤਲਬ ਲਗਭਗ ਇੱਕ ਵਾਰਡ 'ਚ ਸਾਡੇ ਚੌਦਾਂ ਕੁ ਲੱਖ ਦੇ ਹੁਣ ਟੈਂਡਰ ਲੱਗਣੇ ਖੁੱਲਣੇ ਨੇ। ਦੋ ਵਾਰਡ ਦੇ ਵਿੱਚ ਮੈਂ ਦੱਸ ਚੁੱਕਾ ਪਾਰਕ ਆ, ਨਾਲਾ ਸੀਗਾ ਬੜੇ ਚਿਰ ਤੋਂ ਸਮਾਨਸੀ ਰੋਡ ਤੇ ਜਾਂਦਾ, ਉਹਦਾ ਆਪਾਂ ਪਿੱਛੇ ਜਿਹੇ ਉਦਘਾਟਨ ਐਮਐਲਏ ਸਾਹਿਬ ਨੇ ਕੀਤਾ। ਜਿਹੜੀ ਰੋਡ ਰਹਿੰਦੀ ਹੈ ਸਮਾਨਸੀ ਰੋਡ ਤੇ, ਉਹਦਾ ਟੈਂਡਰ ਹੋ ਚੁੱਕੇ, ਉਹ ਵੀ ਬਣ ਜਾਣੀ ਹੈ। ਆ ਜਿਹੜਾ ਹੁਣ ਦੋ ਕਰੋੜ ਛੱਬੀ ਲੱਖ ਦੇ ਟੈਂਡਰ ਖੁੱਲੇ ਨੇ ਜਾਂ ਇਸ ਤੋਂ ਬਾਅਦ ਇੱਕ ਕਰੋੜ ਚੌਂਤੀ ਲੱਖ ਦੇ ਟੈਂਡਰ ਖੁੱਲਣੇ ਨੇ, ਇਹਨਾਂ ਦੇ ਵਿੱਚ ਲਗਭਗ ਸ਼ਹਿਰ ਦੇ ਵਿੱਚ ਕੋਈ ਗਲੀ ਕੋਈ ਨਾਲੀ ਇਦਾਂ ਦੀ ਨਹੀਂ ਰਹਿਣੀ ਜਿਹੜੀ ਕਿ ਨਾ ਬਣੇਗੀ, ਸਾਰੇ ਬਣ ਕੇ ਨਵੀਆਂ ਤਿਆਰ ਹੋਣਗੀਆਂ ਸਾਰੇ, ਕੋਈ ਪ੍ਰੋਬਲਮ ਨਹੀਂ ਰਹੇਗੀ ਸ਼ਹਿਰ ਦੇ ਵਿੱਚ ਸੜਕਾਂ ਦੀ।
ਸਰ, ਜਿਹੜੀਆਂ ਇੱਕ ਸੜਕਾਂ ਨਾਲੀਆਂ ਤੋਂ ਇਲਾਵਾ ਹੋਰ ਕੋਈ ਨਵੀਂ ਕਿਹੜੀ ਸਰਕਾਰ ਚੀਜ਼ ਤੁਸੀਂ ਲਿਆ ਰਹੇ?
ਆਪਾਂ ਸਾਡੇ ਐਮਐਲਏ ਸਾਹਿਬ ਦੀ ਸੋਚ ਹੈ, ਐਮਐਲਏ ਸਾਹਿਬ ਚਾਹੁੰਦੇ ਕਿ ਸ਼ਹਿਰ ਨੂੰ ਸੁੰਦਰ ਬਣਾਉਣਾ ਆ। ਹੁਣ ਅਸੀਂ ਅਗਲੇ ਹਫਤੇ ਮੀਟਿੰਗ ਰੱਖੀ, ਉਹਦੇ ਵਿੱਚ ਆਪਾਂ ਪਹਿਲੇ ਇੱਕ ਪਾਸ ਕਰ ਚੁੱਕੇ ਸੀ ਹਾਜੀਪੁਰ ਚੌਂਕ ਦੇ ਵਿੱਚ, ਹਾਜੀਪੁਰ ਚੌਂਕ 'ਚ ਆਪਾਂ ਪਹਿਲੇ ਇੱਕ ਪਾਸ ਕਰ ਚੁੱਕੇ ਸੀ ਕਿ ਆਈ ਲਵ ਦਸੂਹਾ ਲਿਖਣਾ, ਜਿੱਥੇ ਕੋ ਆਪਾਂ ਹਾਜੀਪੁਰ ਚੌਂਕ ਲਾਈਟਾਂ ਲੱਗੀਆਂ ਉਹਦੇ ਇੱਕ ਸਾਈਡ ਤੇ। ਹੁਣ ਅਸੀਂ ਉਹ ਚਾਹੁੰਦੇ ਉਹਦੇ ਨਾਲ ਇੱਕ ਫਲੈਗ ਵੀ ਆਪਾਂ ਪਾਸ ਕਰੀਏ ਤੇ ਤਾਂ ਜੋ ਸੁੰਦਰ ਲੱਗੇ ਸ਼ਹਿਰ ਦਸੂਹਾ, ਜਦੋਂ ਲੋਕ ਲੰਘਣ ਜੀਟੀ ਰੋਡ ਤੇ ਵਧੀਆ ਲੱਗੇ। ਇੱਕ ਉਹ ਆ, ਇੱਕ ਆਪਾਂ ਜਿਹੜੇ ਖੇਡ ਸਟੇਡੀਅਮ ਨੇ ਜਿੱਦਾਂ ਆਪਣੇ ਦਸੂਹੇ ਦੇ ਨਾਲ ਸ਼ਹਿਰ ਦੇ ਐਮਐਲਏ ਸਾਹਿਬ ਨੇ ਆਪਣੇ ਪਿੰਡ ਦੇ ਬਾਹਰ ਵੀ ਬਣਾਇਆ, ਉਹ ਵੀ ਬੜਾ ਵਧੀਆ ਚੱਲ ਰਹੇ ਨੇ। ਉਹਨਾਂ ਨੂੰ ਹੁਣ ਸਾਡੇ ਸ਼ਹਿਰ 'ਤੇ ਸਭ ਤੋਂ ਵੱਡੀ ਸਮੱਸਿਆ ਸਰਕਾਰੀ ਜਗ੍ਹਾ ਦੀ ਹੈ। ਜੇ ਸਾਡੇ ਸ਼ਹਿਰ ਦੇ ਵਿੱਚ ਸਰਕਾਰੀ ਜਗ੍ਹਾ ਕੋਈ ਇਦਾਂ ਦੀ ਹੋਵੇ ਤੇ ਆਪਾਂ ਗਰਾਊਂਡ ਵੀ ਤੇ ਸੋਚ ਸਕਦੇ ਹਾਂ ਵਧੀਆ ਤਰੀਕੇ ਨਾਲ ਬਣਾਈਏ। ਪਾਰਕਾਂ ਲਗਭਗ ਸਾਰੀਆਂ ਵਾਰਡਾਂ ਦੇ ਵਿੱਚ ਆ, ਪਾਰਕਾਂ ਸਾਰੀਆਂ ਵਾਰਡਾਂ 'ਚ ਆ, ਸਾਰੀਆਂ 'ਚ ਝੂਲੇ ਲੱਗ ਰਹੇ ਨੇ, ਓਪਨ ਜਿਮ ਲੱਗ ਰਹੇ ਨੇ। ਸਾਡੇ ਦਸੂਹਾ ਫਲਾਈਓਵਰ ਦੇ ਥੱਲੇ ਜਿੱਥੇ ਕੋਈ ਸੰਤਨ ਮਾਡਲ ਸਕੂਲ ਹੈ, ਉਹਦੇ ਥੱਲੇ ਇੱਕ ਬੈਡਮਿੰਟਨ ਦੀ ਗਰਾਊਂਡ ਬਣ ਕੇ ਤਿਆਰ ਹੋ ਰਹੀ ਹੈ, ਉਹਦੇ ਨਾਲ ਪਾਰਕ ਵੀ ਤਿਆਰ ਹੋਣੀ ਹੈ। ਲਗਭਗ ਸ਼ਹਿਰ ਦੇ ਵਿੱਚ ਸਾਰੇ ਪਾਸੇ ਡਿਵੈਲਪਮੈਂਟ ਚੱਲ ਰਹੀ ਹੈ।
ਸਰ, ਆਉਣ ਵਾਲੇ ਟਾਈਮ ਦੇ ਵਿੱਚ ਹੋਰ ਤੁਸੀਂ ਕਿਹੜੇ ਕਿਹੜੇ ਵਾਰਡਾਂ ਔਰ
ਇੱਕ ਇੱਕ ਮੈਂ ਸਾਡੀ ਸੋਚ ਸੀਗੀ ਐਮਐਲਏ ਸਾਹਿਬ ਦੀ, ਮੇਰੀ ਤੇ ਕੁਝ ਮੈਨੂੰ ਤੇ ਲੱਗਦਾ ਹੈ ਕਿ ਸਾਡੇ ਪੱਤਰਕਾਰ ਭਾਈਚਾਰੇ ਦੀ ਵੀ ਸੋਚ ਸੀ ਕਿ ਇੱਕ ਆਪਣੇ ਚੌਂਕ ਵਧੀਆ ਬਣੇ। ਉਹਦੇ ਬਾਰੇ ਆਪਾਂ ਅੱਜ ਹੀ ਜਿਹੜੀ ਅਗਲੀ ਮੀਟਿੰਗ ਹੋਣੀ ਉਹ ਚ ਪਾਸ ਕਰ ਦੇਣਾ। ਜਿਹੜਾ ਆਪਣਾ ਵਿਜੇ ਮਾਰਕੀਟ ਵਾਲਾ ਚੌਂਕ ਆ, ਉੱਥੇ ਜਿਹੜੀ ਕੈਂਥਾਂ ਵਾਲੀ ਪੁਲੀ ਆ ਉਹਨੂੰ ਚੌੜੀ ਕਰਕੇ ਉੱਥੇ ਇੱਕ ਚੌਂਕ ਵਧੀਆ ਬਣਾਇਆ ਜਾਏ, ਜਿਹੜਾ ਕਿ ਜਦੋਂ ਬੰਦੇ ਬਾਹਰਲੇ ਪੁਲ ਤੇ ਚੜਨ ਜਾਂ ਪੁਲ ਤੋਂ ਉਤਰਨ ਉਹ ਚੌਂਕ ਵਧੀਆ ਲੱਗੇ, ਸੁੰਦਰ ਚੌਂਕ ਬਣਾਵਾਂਗੇ ਜੀ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸ਼ਹਿਰ ਦੇ ਵਿੱਚ ਵਿਕਾਸ ਆ, ਸਭ ਤੋਂ ਪਹਿਲਾਂ ਸਾਡੇ ਇੱਥੇ ਪ੍ਰੋਬਲਮ ਸੀਗੀ ਲੇਡੀਜ਼ ਨੂੰ ਬਾਥਰੂਮ ਜਾਣ ਦੀ। ਸਾਡੇ ਐਮਐਲਏ ਸਾਹਿਬ ਨੇ ਸਭ ਤੋਂ ਪਹਿਲਾਂ ਇਹ ਬੀੜਾ ਉਠਾਇਆ ਕਿ ਇਹ ਜਿਹੜੀ ਮੁਸ਼ਕਲ ਆ ਇਹਨੂੰ ਦੂਰ ਕਰਨਾ। ਉਹਨਾਂ ਨੇ ਇੱਕ ਪਿੰਕ ਪੁਲ ਦੇ ਥੱਲੇ ਬੱਸ ਸਟੈਂਡ ਦੇ ਲਾਗੇ ਇੱਕ ਬਾਥਰੂਮ ਬਣਾਇਆ, ਸਿਰਫ ਓਨਲੀ ਫਾਰ ਲੇਡੀਜ਼। ਲੇਡੀਜ਼ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ। ਇਹ ਸਭ ਤੋਂ ਬਹੁਤ ਵੱਡੀ ਸਾਡੀ ਪਾਰਟੀ ਦੀ ਜਿਹੜੀ ਉਪਲਬਧੀ ਹੈ।
ਸੋ ਅਲੱਗ-ਅਲੱਗ ਆਪਣੇ ਵਾਰਡ ਦੇ ਵਿੱਚ ਤੁਹਾਡੇ ਕਿਹੜੇ ਕੰਮ ਚੱਲ ਰਹੇ ਨੇ ਔਰ ਇੱਕ ਰਾਜੀਵ ਗਾਂਧੀ ਪਾਰਕ ਹੈਗੀ, ਉਹਦੇ ਬਾਰੇ ਅਹ,
ਜਿਹੜਾ ਰਾਜੀਵ ਗਾਂਧੀ ਪਾਰਕ ਆ, ਸਾਡਾ ਬਹੁਤ ਪੁਰਾਣਾ ਪਾਰਕ ਹੈ। ਇਹਦੇ ਵਿੱਚ ਕਾਫੀ ਕੁਛ ਹੁਣ ਮੇਨਟੇਨ ਹੋਣ ਵਾਲਾ ਹੈ ਤੇ ਸਾਡੇ ਆਪਣੇ ਐਮਐਲਏ ਸਾਹਿਬ ਨੇ ਆਪਣੇ ਦਿਸ਼ਾ ਨਿਰਦੇਸ਼ ਦਿੱਤੇ ਆ ਕਿ ਇੱਥੇ ਸਾਢੇ ਚਾਰ ਪੰਜ ਲੱਖ ਰੁਪਈਆ ਉਹਨਾਂ ਨੇ ਮਨਜ਼ੂਰ ਕਰ ਚੁੱਕੇ ਆ। ਇਹ ਸਾਰਾ ਹੀ ਆਲੇ ਦੁਆਲੇ ਇਹਦੇ ਆਪਾਂ ਵੀ ਆਪਣੀ ਜਾਲੀ ਵਗੈਰਾ ਲਾਈ ਜਾਏਗੀ ਤੇ ਹੋਰ ਵੀ ਜੋ ਵੀ ਆ ਟਰੈਕ ਆ ਉਹ ਨਵਾਂ ਕੀਤਾ ਜਾਏਗਾ। ਉਸ ਤੋਂ ਬਾਅਦ ਇੱਕ ਸਾਡਾ ਪਾਰਕ ਹੈਗਾ ਰਾਧਾ ਸਵਾਮੀ ਕਲੋਨੀ ਦੇ ਵਿੱਚ, ਉਹਦੇ ਲਈ ਵੀ ਸਾਢੇ ਤਿੰਨ ਚਾਰ ਲੱਖ ਰੁਪਈਆ ਮਨਜ਼ੂਰ ਹੋ ਚੁੱਕਾ ਹੈ, ਉਹਦਾ ਵੀ ਸੁੰਦਰੀਕਰਨ ਕੀਤਾ ਜਾਏਗਾ। ਇੱਕ ਮੇਰੇ ਗਲੀਆਂ ਆਪਣੀ ਸੜਕ ਸੀਗੀ ਆਪਣੀ ਸ਼ਮਾਨ ਸੀਤ ਨੂੰ ਜਾਂਦੀ, ਉਹ ਦਸ ਲੱਖ ਲਾ ਕੇ ਬਣ ਚੁੱਕੀ ਆ ਤੇ ਇੱਕ ਦਸ ਲੱਖ ਲਈ ਅਗਲਾ ਟੋਟਾ ਹੋਰ ਤਿਆਰ ਆ, ਉਹ ਟੈਂਡਰ ਲੱਗ ਚੁੱਕਾ, ਉਹ ਵੀ ਬਣਨ ਵਾਲੀ ਆ। ਇੱਕ ਸਾਡੇ ਵੀਹ ਲੱਖ ਰੁਪਏ ਦੇ ਨਾਲ ਆਪਣੀ ਰਾਧਾ ਸਵਾਮੀ ਕਲੋਨੀ ਨੂੰ ਰੋਡ ਜਾਂਦਾ ਸੀ, ਜਿਹਦਾ ਕਿ ਬੜੀ ਚਿਰਾਂ ਤੋਂ ਮੰਗ ਸੀਗੀ, ਸਾਡੇ ਸਤਸੰਗੀ ਭਰਾਵਾਂ ਦੀ ਵੀ ਮੰਗ ਸੀਗੀ ਕਿ ਜ਼ਿਆਦਾਤਰ ਸੰਗਤ ਉੱਥੋਂ ਲੰਘਦੀ ਸੀ, ਉਹ ਵੀ ਆਪਾਂ ਵੀਹ ਲੱਖ ਰੁਪਈਆ ਲਾ ਕੇ ਤਿਆਰ ਕਰ ਦਿੱਤੀ ਆ। ਤੇ ਤਕਰੀਬਨ ਜਦੋਂ ਦਾ ਮੈਂ ਐਮਸੀ ਬਣਿਆ ਹਾਂ, ਮੇਰੇ ਵਾਰਡ ਦੇ ਵਿੱਚ ਐਮਐਲਏ ਸਾਹਿਬ ਨੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਪਣੇ ਸੋਨੂ ਭਾਈ ਦੇ ਸਹਿਯੋਗ ਦੇ ਨਾਲ ਘੱਟੋ ਘੱਟ ਨਹੀਂ ਡੇਢ ਕੁ ਕਰੋੜ ਦਾ ਕੰਮ ਹੋ ਚੁੱਕਾ ਹੈ ਤੇ ਪੰਜਾਹ ਲੱਖ ਦਾ ਜਿਹੜਾ ਹੋਣ ਵਾਲਾ ਉਹ ਡਿਊ ਪਿਆ ਹੈ, ਜਿਹੜਾ ਕਿ ਆਉਂਦੇ ਚੰਦ ਹੀ ਦਿਨਾਂ ਵਿੱਚ ਹੋ ਜਾਏਗਾ।